ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਜੇਲੋਂ ਬਾਹਰ ਆ ਰਹੇ ਨੇ। ਯਾਨੀ ਗੁਰਿੰਦਰ ਸਿੰਘ ਢਿੱਲੋਂ ਨੇ ਜਦੋਂ ਦੀ ਮੁਲਾਕਾਤ ਕੀਤੀ ਹੈ, ਪੂਰੇ ਪੰਜਾਬ ਭਰ ਦੇ ਅੰਦਰ ਤਹਿਲਕਾ ਮਚ ਚੁੱਕਿਆ ਸੀ। ਪਰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ, ਉਹਨਾਂ ਦੀ ਅੱਜ ਮੈਂ ਤੁਹਾਨੂੰ ਪਾਵਰ ਦਾ ਨਮੂਨਾ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੁੱਪ ਕਿਉਂ ਨੇ? ਇੱਕ ਤਾਂ ਬਹੁਤ ਵੱਡਾ ਸਵਾਲ ਇਹ ਹੈ। ਪਰ ਗੁਰਿੰਦਰ ਸਿੰਘ ਢਿੱਲੋਂ ਮਜੀਠੀਏ ਨੂੰ ਜੇਲੋਂ ਬਾਹਰ ਲਿਆਉਣ ਜਾ ਰਹੇ ਨੇ। ਔਰ ਬਹੁਤ ਵੱਡੀ ਖਬਰ ਦੇ ਨਾਲ ਇੱਕ ਹੋਰ ਪਰਦਾ ਵੀ ਮੈਂ ਤੁਹਾਡੇ ਸਾਹਮਣੇ ਚੱਕੂੰਗਾ ਕਿ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਪਹਿਲਾਂ ਤੋਂ, ਸ਼ੁਰੂਆਤ ਤੋਂ, ਜਾਨੀ ਜਦੋਂ ਦਾ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਕੀਤਾ ਸੀ, ਉਸੇ ਦਿਨ ਤੋਂ ਦਸ ਰਿਸ਼ਤੇਦਾਰਾਂ ਦੀ ਲਿਸਟ ਬਿਕਰਮ ਸਿੰਘ ਮਜੀਠੀਆ ਨੇ ਆਲਰੇਡੀ ਜੇਲਰ ਨੂੰ ਦਿੱਤੀ ਸੀ। ਪਰ ਟੌਪ ਤੇ ਕਿਹਦਾ ਨਾਮ ਸੀ? ਬਾਬਾ ਗੁਰਿੰਦਰ ਸਿੰਘ ਢਿੱਲੋਂ, ਡੇਰਾ ਮੁਖੀ। ਯਾਨੀ ਪੰਜਾਬ ਦੇ ਅੰਦਰ ਇਹ ਕਿਸੇ ਨੇ ਨਹੀਂ ਸੋਚਿਆ ਸੀ ਕਿ ਬਿਆਸ ਦੇ ਮੁਖੀ ਇੱਕ ਵੱਡੇ ਤਸਕਰ ਨੂੰ ਪੰਜਾਬ ਦੇ ਅੰਦਰ ਛਡਵਾ ਕੇ ਲੈ ਕੇ ਆਉਣਗੇ ਔਰ ਅਕਾਲੀ ਦਲ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਮਦਦ ਕਰਨ ਜਾ ਰਹੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਇਹ ਖਬਰ ਵੀ ਮੈਂ ਤੁਹਾਡੇ ਸਾਹਮਣੇ ਦਿਖਾਊਂਗਾ। ਔਰ ਉਸ ਤੋਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਲਿਸਟ ਦੇ ਵਿੱਚ ਟੌਪ ਤੇ ਨਾਮ ਆਉਣਾ, ਇਹ ਖਬਰ ਦਿਖਾਵਾਂਗੇ। ਔਰ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਿਵੇਂ ਲੈ ਕੇ ਆਉਂਦੇ ਨੇ, ਇਹ ਵੀ ਇੱਕ ਬਹੁਤ ਵੱਡੀ ਖਬਰ ਆਪਣੇ ਆਪ ਦੇ ਵਿੱਚ, ਕਿਉਂਕਿ ਦੂਜੇ ਪਾਸੇ ਪੰਜਾਬ ਦੇ ਹੀ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਕਹਿੰਦਾ ਜੀ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੁੱਪ ਕਿਉਂ ਨੇ ਇਸ ਮਾਮਲੇ ਤੇ? ਗੁਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦਾ ਬਿਆਨ ਕਿਉਂ ਨਹੀਂ ਆਇਆ? ਸਭ ਤੋਂ ਵੱਡਾ ਸਵਾਲ ਇਹ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਜੇਲੋਂ ਬਾਹਰ ਕਿਵੇਂ ਆ ਸਕਦੇ ਨੇ, ਕਿਉਂਕਿ ਪੇਚ ਹੈ ਜਿਹੜਾ ਉਹ ਬਿਲਕੁਲ ਫਸ ਚੁੱਕਿਆ। ਖਬਰ ਬੜੀ ਅਹਿਮ ਹੈ, ਇਸ ਨੂੰ ਸ਼ੇਅਰ ਵੀ ਕਰ ਦੇਣਾ, ਕਿਉਂਕਿ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਹੁਤ ਸਾਰੇ ਲੋਕ ਸੁਣਨਾ ਚਾਹੁੰਦੇ ਨੇ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੁਲਾਕਾਤ ਤਾਂ ਕਰ ਆਏ ਨੇ, ਪਰ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਵੀ ਬਾਹਰ ਲੈ ਕੇ ਆਉਣਗੇ, ਇਹ ਕਿਸੇ ਨੇ ਨਹੀਂ ਸੋਚਿਆ ਸੀ। ਪਰ ਹੁਣ ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਲੋਕਾਂ ਦੀਆਂ ਵੀ ਨੇ। ਪਹਿਲਾਂ ਮੈਂ ਤੁਹਾਨੂੰ ਉਹ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਦਾ ਟੌਪ ਤੇ ਨਾਮ ਕਿਵੇਂ ਆ ਜਾਂਦਾ। ਯਾਨੀ ਬਿਕਰਮ ਮਜੀਠੀਆ ਨੇ ਉਸੇ ਦਿਨ ਤੋਂ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਦੇ ਨਾਲ ਚੱਲੀ ਹੈ। ਯਾਨੀ ਕਿਸੇ ਨੂੰ ਭਣਕ ਤੱਕ ਨਹੀਂ ਸੀ ਕਿ ਇਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਨਵੋਲਵ ਨੇ। ਯਾਨੀ ਵਿੱਚ ਤਾਂ ਲੋਕ ਕਹਿ ਰਹੇ ਨੇ, ਕਹਿੰਦੇ ਜੀ ਚਿੱਟੇ ਦੀ ਤਸਕਰੀ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦਾ ਜੀ ਪੈਸਾ ਜਾਂਦਾ ਸੀ। ਉਹ ਗੱਲ ਬਾਅਦ ਦੇ ਵਿੱਚ ਕਰਦੇ ਆ, ਪਹਿਲਾਂ ਖਬਰ ਸੁਣ ਲਓ ਗੁਰਿੰਦਰ ਸਿੰਘ ਢਿੱਲੋਂ ਮਜੀਠੀਆ ਨੂੰ ਕਿਵੇਂ ਲਿਆ ਸਕਦੇ ਨੇ, ਸੁਣੋ।
ਇਹ ਜਿਹੜਾ ਬਾਬਾ ਗੁਰਿੰਦਰ ਸਿੰਘ ਮਿਲਣ ਗਏ, ਅਖਬਾਰਾਂ ਨੇ ਝੂਠੀ ਖਬਰ ਲਾਈ ਹੈ ਕਿ ਉਹਨਾਂ ਨੂੰ ਮਿਲਣ ਨਹੀਂ ਦੇ ਰਹੇ ਸੀ।
ਜਿਹੜਾ ਖਰੀਦਿਆ ਹੋਇਆ ਮੀਡੀਆ ਬਾਦਲਾਂ ਦਾ, ਉਸ ਨੇ ਸਰਕਾਰ ਨੂੰ ਬਦਨਾਮ ਕਰਨ ਲਈ ਝੂਠੀ ਖਬਰ ਲਾਈ ਹੈ। ਠੀਕ ਹੈ, ਪੰਜ ਛੇ ਜਿਹੜੇ ਅਕਾਲੀ ਜੁੰਡਲੀ ਦੇ ਮੈਂਬਰ ਹਨ, ਸਾਬਕਾ ਮੰਤਰੀ, ਉਹਨਾਂ ਨੂੰ ਜੇਲ੍ਹ ਵਾਲਿਆਂ ਨੇ ਨਹੀਂ ਮਿਲਣ ਦਿੱਤਾ। ਸੋ ਬਾਬਾ ਗੁਰਿੰਦਰ ਸਿੰਘ ਦਾ ਨਾਂ ਜਿਹੜੇ ਦਸ ਰਿਸ਼ਤੇਦਾਰਾਂ ਦੀ ਲਿਸਟ ਬਿਕਰਮ ਮਜੀਠੀਏ ਨੇ ਜੇਲਰ ਨੂੰ ਦਿੱਤੀ ਹੈ ਕਿ ਮੇਰੇ ਰਿਸ਼ਤੇਦਾਰ ਮੈਨੂੰ ਮਿਲਣ ਆ ਸਕਦੇ, ਉਹਨਾਂ ਵਿੱਚ ਟੌਪ ਤੇ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ, ਮੁਖੀ ਡੇਰਾ ਬਿਆਸ ਰਾਧਾ ਸੁਆਮੀ। ਸੋ ਇਹ ਸਵਾਲ ਉੱਠਦਾ ਹੈ ਕਿ ਇਹਨਾਂ ਨੂੰ ਇੱਕ ਜਿਹੜਾ ਦੋਸ਼ਾਂ ਅੰਦਰ ਘਿਰਿਆ ਹੋਇਆ, ਸੰਗੀਨ ਦੋਸ਼ਾਂ ਦਾ, ਉਹਨੂੰ ਮਿਲਣ ਦੀ ਲੋੜ ਕੀ ਸੀ?
ਤਾਂ ਸੁਣ ਲਿਆ ਪੰਜਾਬ ਵਾਲੇ, ਬਹੁਤ ਸਾਰੀਆਂ ਵੀਡੀਓ ਐਸੀਆਂ ਚੱਲ ਰਹੀਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ, ਯਾਨੀ ਬਹੁਤ ਵੱਡੇ ਤਸਕਰ ਨੂੰ, ਬਾਬਾ ਗੁਰਿੰਦਰ ਸਿੰਘ ਢਿੱਲੋਂ ਆਖਰ ਮਿਲਣ ਕਿਉਂ ਜਾਂਦੇ ਨੇ? ਕਹਿੰਦੇ ਜੀ ਰਿਸ਼ਤੇਦਾਰੀ ਹੈ। ਚਲੋ ਰਿਸ਼ਤੇਦਾਰੀ ਇੱਕ ਪਾਸੇ ਹੈ, ਪਰ ਆਪਣੇ ਆਪ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਵੀ ਇੱਕ ਬਹੁਤ ਵੱਡਾ ਨਾਮ, ਯਾਨੀ ਉਹਨਾਂ ਦੇ ਨਾਲ ਬਹੁਤ ਸਾਰੀਆਂ ਸੰਗਤਾਂ ਜੁੜੀਆਂ ਸੀ, ਪਰ ਸੰਗਤਾਂ ਨੂੰ ਵੀ ਬੁੱਧੂ ਬਣਾ ਕੇ ਰੱਖ ਦਿੱਤਾ ਗੁਰਿੰਦਰ ਸਿੰਘ ਢਿੱਲੋਂ ਨੇ। ਯਾਨੀ ਪਹਿਲੇ ਹੀ ਅਨਾਉਂਸਮੈਂਟ ਡੇਰੇ ਦੇ ਵਿੱਚੋਂ ਹੁੰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਵਾਂਗੇ, ਤਾਂ ਉੱਥੇ ਆਪਣੇ ਸਮਰਥਕ ਪਹਿਲਾਂ ਹੀ ਪਹੁੰਚਾ ਦਿੱਤੇ। ਨਹੀਂ ਕਿਸੇ ਨੂੰ ਕੀ ਪਤਾ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਅੱਜ ਕਿੱਥੇ ਜਾ ਰਹੇ ਨੇ। ਜੇਕਰ ਗੁਪਤ ਰੂਪ ਦੇ ਵਿੱਚ ਇਹ ਮਾਮਲਾ ਹੁੰਦਾ ਤਾਂ ਇੱਕ ਖਬਰ ਇਹ ਵੀ ਹੈ ਕਿ ਭਾਈ ਫਿਰ ਆਪਣੇ ਸਮਰਥਕਾਂ ਨੂੰ ਇਹ ਨਹੀਂ ਪਤਾ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਦੇ ਵਿੱਚ ਜਾ ਰਹੇ ਨੇ ਨਾਭਾ ਦੇ। ਔਰ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਉੱਡ ਰਹੀਆਂ ਨੇ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਗੁਰਿੰਦਰ ਸਿੰਘ ਢਿੱਲੋਂ ਜੇਲ੍ਹੋਂ ਬਾਹਰ ਲੈ ਕੇ ਆਉਣਗੇ। ਇਹ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਕਿਉਂ ਨਹੀਂ ਆਈ? ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਵੀ ਚੱਲ ਰਹੀ ਹੈ। ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਚੁੱਪ ਕਿਉਂ ਹੈ, ਇਸ ਮੁੱਦੇ ਪ੍ਰਤੀ ਬੋਲੇ ਕਿਉਂ ਨਹੀਂ? ਕਿਉਂਕਿ ਸਰਕਾਰੀ ਸੰਤ ਇੱਕ ਪਾਸੇ ਪੰਜਾਬ ਦੇ ਲੋਕ ਕਹਿ ਰਹੇ ਨੇ ਗੁਰਿੰਦਰ ਸਿੰਘ ਢਿੱਲੋਂ ਨੂੰ, ਕਹਿੰਦੇ ਉਹ ਸਰਕਾਰੀ ਸੰਤ ਹੈ, ਯਾਨੀ ਰਾਜਨੇਤਾ ਬਣਨਾ ਚਾਹੁੰਦੇ ਆ, ਬਣ ਹੀ ਚੁੱਕੇ ਨੇ। ਕਿਉਂਕਿ ਅਕਸਰ ਤੁਸੀਂ ਵੇਖਿਆ ਬਹੁਤ ਸਾਰੇ ਲੀਡਰ ਨੇ ਅਕਾਲੀ ਦਲ ਦੀ ਬਹੁਤ ਸਾਰੀ ਹੁਣ ਮਦਦ ਕਰਨਗੇ ਸਰਕਾਰ ਬਣਾਉਣ ਦੇ ਵਿੱਚ, ਇਹ ਵੀ ਲੋਕਾਂ ਨੂੰ ਭੜਕ ਲੱਗ ਚੁੱਕੀ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਸਭ ਤੋਂ ਵੱਡੀ ਖਬਰ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਜੇਲੋਂ ਕਦੇ ਹੀ ਬਾਹਰ ਨਹੀਂ ਆਉਣ ਦੇਣਗੇ। ਚਾਹੇ ਬਾਬਾ ਜੋ ਮਰਜ਼ੀ ਜ਼ੋਰ ਲਾ ਲਵੇ, ਚਾਹੇ ਸੰਤ ਸਰਕਾਰੀ ਜਿੰਨਾ ਮਰਜ਼ੀ ਜ਼ੋਰ ਲਾਵੇ, ਜਾਂ ਬਾਦਲਾਂ ਨੇ ਬਹੁਤ ਵੱਡਾ ਤੀਰ ਚਲਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਬਿਆਸ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਜਨਤਾ ਜੁੜੀ ਹੈ ਤੇ ਇੱਥੇ ਆ ਕੇ ਮੁੱਖ ਮੰਤਰੀ ਸਾਹਿਬ ਢਿੱਲੇ ਪੈ ਜਾਣਗੇ, ਪਰ ਨਹੀਂ, ਕਿਉਂਕਿ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ, ਤਾਂ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਆਪ ਡਿੱਗ ਜਾਣਾ ਜੇਕਰ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਦਿੱਤਾ। ਤਾਂ ਬਹੁਤੇ ਸਾਥੀਆਂ ਨੇ ਖਬਰਾਂ ਇਹ ਵੀ ਲਾ ਦਿੱਤੀਆਂ ਨੇ, ਕਹਿੰਦੇ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਜੇਲ੍ਹ ਅਧਿਕਾਰੀਆਂ ਨੇ, ਜੇਲਰ ਸਾਹਿਬ ਨੇ ਔਰ ਪ੍ਰਸ਼ਾਸਨ ਨੇ ਕਹਿੰਦੇ ਜੀ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ। ਪਰ ਇਹ ਬਿਲਕੁਲ ਝੂਠੀ ਖਬਰ ਹੈ। ਪਰਮਿਸ਼ਨ ਕਿਹਦੀ ਹੈ? ਪੰਜਾਬ ਦੇ ਮੁੱਖ ਮੰਤਰੀ ਦੀ, ਤਾਂ ਕਿ ਡੇਰਾ ਬਿਆਸ ਦੇ ਨਾਲ ਜਿਹੜੀਆਂ ਸੰਗਤਾਂ ਜੁੜੀਆਂ ਨੇ ਉਹਨਾਂ ਦਾ ਦਿਲ ਨਾ ਟੁੱਟ ਜਾਏ। ਪਰ ਕਿਤੇ ਨਾ ਕਿਤੇ ਇੱਕ ਬਹੁਤ ਵੱਡੇ ਤਸਕਰ ਨੂੰ ਮਿਲਣਾ ਇੱਕ ਬਹੁਤ ਵੱਡਾ ਪਾਪ ਸੀ, ਜਿਹੜਾ ਕਿ ਗੁਰਿੰਦਰ ਸਿੰਘ ਢਿੱਲੋਂ ਨੇ ਕੀਤਾ। ਉਹ ਰੱਬ ਨਹੀਂ ਹੈ, ਉਹਨਾਂ ਲੋਕਾਂ ਦਾ ਰੱਬ ਹੋਣਾ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਗੁਰੂ ਮੰਨਿਆ ਹੋਇਆ। ਪਰ ਬਾਣੀ ਦੇ ਵਿੱਚ ਇੱਕ ਪਾਸੇ ਇਹ ਵੀ ਲਿਖਿਆ, ਭਾਈ ਤੁਹਾਡਾ ਚੇਤਾ ਕਰਾ ਦਈਏ ਕਿ ਦੇਹਧਾਰੀ ਗੁਰੂ ਕਲਯੁਗ ਦੇ ਵਿੱਚ ਕਿਸੇ ਵੀ ਧਰਮ ਦੇ ਵਿੱਚ ਕਿਸੇ ਦਾ ਨਹੀਂ ਹੋਊਗਾ, ਤੇ ਫਿਰ ਇਹ ਕਿੱਥੋਂ ਆ ਗਏ ਬਾਈ? ਸੋ ਇਸ ਗੱਲਾਂ ਤੇ ਟਿੱਪਣੀ ਕਰਨੀ ਬਹੁਤੀ ਮੈਂ ਵਾਜਬ ਨਹੀਂ ਸਮਝਦਾ, ਪਰ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਜਿਹੜਾ ਬੰਦਾ ਤੁਹਾਨੂੰ ਪਿੱਛੇ ਲਾ ਕੇ ਇੱਕ ਬਹੁਤ ਵੱਡੇ ਤਸਕਰ ਨੂੰ ਉਸ ਬੰਦੇ ਨੂੰ ਮਿਲਣ ਜਾਂਦਾ, ਉਸ ਬੰਦੇ ਦੀ ਮਦਦ ਕਰਦਾ, ਜਿਹੜਾ ਬੰਦਾ ਆਲਰੇਡੀ ਪੰਜਾਬ ਦੀਆਂ ਮਾਵਾਂ ਨੂੰ ਰਵਾ ਚੁੱਕਿਆ, ਪੰਜਾਬ ਦੀ ਨੌਜਵਾਨੀ ਖਤਮ ਕਰ ਚੁੱਕਿਆ, ਬਹੁਤ ਵੱਡੇ ਐਲੀਗੇਸ਼ਨ ਲੱਗੇ ਨੇ। ਫਿਰ ਉਹ ਬਾਦਲਾਂ ਦਾ ਨਾਲ ਨਾਲ ਰਿਸ਼ਤੇਦਾਰ ਦੇ ਹੋਣ ਦੇ ਨਾਲ ਨਾਲ ਚੇਲਾ ਵੀ ਹੈ ਬਿਕਰਮ ਸਿੰਘ ਮਜੀਠੀਆ। ਤਾਂ ਬਾਦਲਾਂ ਨੇ ਸਿੱਖ ਕੌਮ ਦੀ ਪਿੱਠ ਦੇ ਉੱਤੇ ਛੁਰਾ ਮਾਰਿਆ, ਉਹ ਤੁਸੀਂ ਸਾਰੇ ਜਾਣਦੇ ਹੋ। ਕਿੰਨੇ ਵਾਰ ਗਲਤੀਆਂ ਮੰਨ ਲਈਆਂ ਅਕਾਲ ਤਖਤ ਸਾਹਿਬ ਤੇ, ਇਹ ਵੀ ਸਾਰੇ ਜਾਣਦੇ ਨੇ। ਕਿੰਨੇ ਵਾਰ ਭਾਂਡੇ ਮਾਂਜ ਦਿੱਤੇ ਨੇ, ਇਹ ਵੀ ਸਾਰੇ ਜਾਣਦੇ ਨੇ। ਕਿੰਨੇ ਵਾਰ ਜੁੱਤੀਆਂ ਝਾੜ ਦਿੱਤੀਆਂ ਨੇ, ਇਹ ਵੀ ਸਾਰੇ ਜਾਣਦੇ ਨੇ। ਅਕਸਰ ਵੱਡੇ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਬਹੁਤ ਸਾਰੇ ਵਾਰ ਮਾਫੀ ਮੰਗੀ ਗਈ ਆ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਜਾਣ ਬੁੱਝ ਕੇ ਉਸ ਤਸਕਰ ਦੀ ਪੁਸ਼ਤ ਪਨਾਹੀ ਕਰ ਰਹੇ ਆ ਜਿਹਨੂੰ ਪੂਰਾ ਪੰਜਾਬ ਨਕਾਰ ਚੁੱਕਿਆ। ਤਾਂ ਹੁਣ ਬਹੁਤੀਆਂ ਸੰਗਤਾਂ ਦਾ ਦਿਲ ਟੁੱਟ ਚੁੱਕਿਆ, ਪਿੱਛੇ ਵੀ ਹਟ ਚੁੱਕੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।